ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਸ਼ੀਆ ਜਗ ਦਾ ਬਲਾਵ ਨੇ ਆ ਲੋਏ ਤਨ ਤਨ ਮਹਾਕਾਲ ਬਾਬਾ ਫਤੇ ਸਿੰਘ ਦੇ ਚਰਨਾਂ ਨੂੰ ਭਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹਦੇ ਮੈਨੂੰ ਸਾਰੇ ਜਾਨੀ ਮਾਪੋਸ਼ਤ ਤੋਂ ਆਏ ਨੇ ਤਨਾ ਸਾਰਿਆਂ ਦੀਆਂ ਮੈਂ ਗੱਲਾਂ ਸਭ ਇਹ ਸਾਰੇ ਜੋ ਨਾਲ ਦੇ ਮਾਨਸੀ ਜੋ ਨਾਲ ਦੇ ਕੰਮ ਨੇ ਉਹ ਸਾਰੇ ਜਿਹਨਾਂ ਨੂੰ ਸਮਝ ਲਿਆ ਨੇ ਉਹਦੇ ਵਿੱਚ ਜਿਹੜੇ ਜਿਹੜੇ ਵੀ ਕਰਨ ਵਾਲੇ ਸੀ ਸਾਰਿਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਤੇ ਇਹਨਾਂ ਦਾ ਹਮੇਸ਼ਾ ਹੀ ਜੀਅ ਹੈ ਸਾਡੇ ਕੋਲ ਜਦੋਂ ਮਾਣ ਕੇ ਆਓ ਤੁਹਾਡਾ ਜੋ ਵੀ ਕੋ ਕੰਮ ਹੈਗਾ ਅੱਗੇ ਵੀ ਉਹਦੇ ਵਾਸਤੇ ਵੀ ਅਸੀਂ ਬੈਠੇ ਹਾਂ ਤੇ ਜਿਹੜੇ ਪਹਿਲਾਂ ਦੋ ਬੱਲੇ ਨੇ ਉਹ ਸਾਰੇ ਉਹ ਜਿਹੜੇ ਜਿਹੜੇ ਦੀ ਡਿਊਟੀ ਹੈ ਅਲੱਗ-ਅਲੱਗ ਆਫਿਸਾਂ ਨਾਲ ਗੱਲ ਕਰਕੇ ਉਹ ਦੱਸ ਦਿੱਤਾ ਗਿਆ ਅੱਗੇ ਤੋਂ ਵੀ ਅਸੀਂ ਆਪਣੇ ਆਪ ਉਸ ਨੂੰ ਦੇਖ ਕੇ ਸਾਰਾ ਕਰਵਾ ਦੇਣਾ ਠੀਕ ਹੈ ਥੈਂਕ ਯੂ ਕਿ ਆ ਕਿ ਮਸਲੇ ਨਾਲ ਪੈਂਡਿੰਗ ਖਾਲਿਕ ਉਹਨਾਂ ਨੂੰ ਮੇਰੇ ਤੇ ਜਿਹੜੇ ਜਿਹੜੇ ਮਸਲੇ ਹੁਣ ਲਿਆਉਂਦੇ ਗਏ ਨੇ ਉਹ ਕਨਸਰਨ ਸੰਬੰਧਤ ਉਫਰਾਣਾ ਗੱਲ ਕਰਨੀ ਉਹ ਜਲਦੀ ਲੈਣੇ ਉਹ ਵੀ ਲੈ ਆਉਣਾ ਦੇ ਵਿੱਚ ਤੇ ਜਲਦੀ ਕੰਮ ਕਰਵਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸ਼ਨੀਨਾਥ ਜੀ ਔਰ ਲੱਕੀਬੀਰ ਜੀ ਜੋ ਸਮੇਂ ਸਮੇਂ ਸਰ ਸਮਾਜ ਦੀਆਂ ਪਰ ਕੌਮ ਦੀਆਂ ਮੰਗਾਂ ਨੂੰ ਲੈ ਕਰਕੇ ਅਨੁਸ਼ਾਸਨ ਪ੍ਰਸ਼ਾਸਨ ਦੇ ਕੋਲ ਜਾਂਦੇ ਰਹਿੰਦੇ ਆ ਔਰ ਸਾਨੂੰ ਸਾਰੀਆਂ ਜਥੇਬੰਦਿਆਂ ਨੂੰ ਜਿਵੇਂ ਕਿ ਸ਼੍ਰੋਮਣੀ ਪੰਚਾਇਤ ਅਕਾਲੀ ਮਿਸਲ ਸ਼ਹੀਦਾਂ ਤਰਨਤਾਲ ਸ਼੍ਰੀ ਅਨੰਦਪੁਰ ਸਾਹਿਬ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਚਲਦਾ ਵੇਹ ਤਕਰਵਤੀ ਨਾਗ ਸਿੰਘਾ ਪੰਜਾਬ ਭਾਰਤ ਵਿਸ਼ਵ ਮੌਜੂਦਾ ਮੁਕੀ ਸਿੰਘ ਸਾਹਿਬ ਜਹਦਰ ਬਾਬਾ ਜੀ ਬਾਬਾ ਦਲਵੀਰ ਸਿੰਘ ਸਾਹਿਬ ਔਰ ਸਾਦੇ ਸਿੰਘ ਸਾਹਿਬ ਜਹਦਰ ਬਾਬਾ ਜੀ ਬਾਬਾ ਪ੍ਰਗਤ ਸਿੰਘ ਸਾਹਿਬ ਮਨਜੀਠਾ ਰੋਡ ਮਿਸਲ ਬਾਬਾ ਮਾਲ ਸਿੰਘ ਜੀ ਔਰ ਸਤਿਕਾਰਯੋਗ ਬਾਬਾ ਅਸੀਂ ਬਾਬਾ ਸ਼ਨੀ ਨਾਲ ਸੁਣਾ ਲਉ ਔਰ ਲੱਕੀ ਵਾ ਜੀ ਉਹਨਾਂ ਨੂੰ ਅਸੀਂ ਕਾਲ ਕਰਦੇ ਆਂ ਤੇ ਸਾਡੇ ਸਮਾਜ ਦੇ ਕੰਮ ਆਪ ਜੀ ਬੈਠੇ ਅੰਸਾਰ ਸਾਹਿਬ ਕਰਾਓ ਪਰ ਜਿੱਥੇ ਸਾਨੂੰ ਮਾਨ ਹੈ ਸਮਾਜ ਨੂੰ ਮਾਨ ਹੈ ਔਰ ਜਦੋਂ ਇਹ ਸਾਡੇ ਬਾਬਾ ਜੀ ਸਮਾਜ ਦੇ ਕੰਮ ਲੈ ਕੇ ਈਸੀਬੀ ਕੋ ਜਾਣ ਹੋਰ ਕਿਸੇ ਅਨੁਸ਼ਾਸਨਕੋ ਪ੍ਰਸ਼ਾਸਨ ਕੋ ਜਾਣ ਉਹ ਅੱਗੇ ਉਹਨਾਂ ਨੂੰ ਕਹਿਣ ਪਏ ਤੁਹਾਡੇ ਕੰਮ ਜਿਹੜੇ ਸਹੀ ਨਹੀਂ ਜਾਇਜ਼ ਹੈ ਔਰ ਕੰਮ ਇਹਨਾਂ ਦੇ ਜਾਇਜ਼ ਹੈ ਲੋਕਾਂ ਦੇ ਕੰਮ ਕਰਾਉਣੇ ਪਬਲਿਕ ਦੇ ਕੰਮ ਕਰਾਉਣੇ ਇਹ ਹਾਰੀ ਸਾਰੀ ਦੀ ਵਾਸਤੇ ਦੀ ਗੱਲ ਨਹੀਂ ਇਹ ਬਾਬਾ ਜੀ ਨਹੀਂ ਲਾਤ ਵਰਕੇ ਲੱਕੀ ਵੈਜ ਵਰਕੇ ਕਰਾ ਸਕਦੇ ਔਰ ਜਦੋਂ ਇਹ ਸਾਡੇ ਇਨਸਾਨ ਮਹਾਤਮਾ ਮੂਨੀ ਇਹ ਮਹਾਤਮਾ ਹੈ ਸਾਡੇ ਜਿਹੜੇ ਕਿਸੇ ਦਾ ਭਲਾ ਕਰਦੇ ਆ ਇੰਨਾਂ ਨੂੰ ਜਾ ਕੇ ਜਦੋਂ ਟਾਰਗੇਟ ਕੀਤਾ ਜਾਂਦਾ ਮਿਸਹੇਵੇ ਨਾਲ ਕੀਤਾ ਜਾਂਦਾ ਉਹ ਉੱਥੇ ਇੰਨਾਂ ਦੇ ਮਾਲਾ ਵਿੱਚ ਨਹੀਂ ਸਾਰੇ ਸਮਾਜ ਦੇ ਮਾਲਾ ਵਿੱਚ ਰੋਜ਼ ਪੈਦਾ ਹੁੰਦਾ ਤੇ ਅੱਜ ਜਦੋਂ ਧਰਨੀ ਦੀ ਕਾਲ ਦਿੱਤੀ ਅਸੀਂ ਨਨਨਪੁਰ ਸਾਹਿਬ ਤੋਂ ਆਏ ਬਾਬਾ ਜੀ ਆਏ ਸਾਰੇ ਸਮਾਜ ਇੱਥੇ ਇਕੱਠੇ ਸਾਡੇ ਪ੍ਰਿਆ ਸ਼ਰਨਜੀਤ ਬਾਬਾ ਜੋਗਾ ਸਿੰਘ ਜੀ ਜਿੰਨਾ ਬੜਾ ਵੱਡਾ ਸਮਾਜ ਸਾਡੇ ਅੱਜ ਇਕੱਤਰ ਹੋਇਆ ਔਰ ਜਦੋਂ ਇਹ ਸੰਘਰਸ਼ ਜਾਰੀ ਹੋਣ ਲੱਗਾ ਉਸੇ ਵੇਲੇ ਪ੍ਰਸ਼ਾਸਨ ਦੀ ਜਿਹੜੀ ਕੰਨਾਂ ਵਿੱਚ ਆਵਾਜ਼ ਪਈ ਕਿ ਅੱਜ ਬਾਬਾ ਸ਼ਹੀਨ ਨਾਰ ਦੀ ਜਿਹੜਾ ਔਰ ਲੱਕੀਬਹਿ ਜੀ ਦਾ ਆਖਾ ਬਹੁਤ ਵੱਡਾ ਇੱਥੇ ਇਕੱਠ ਹੋ ਜਾ ਰਿਹਾ ਹੈ ਉਦੋਂ ਬਾਬਾ ਜੀ ਨਾਲ رابطہ ਕਾਇਮ ਕਰਕੇ ਐਸਪੀ ਵਾਲੀਆ ਸਰ ਜੀ ਵਾਲੀਆ ਔਰ ਸਰਦਾਰ ਹਰਪਾਲ ਸਿੰਘ ਜੀ ਹੁਣਾਂ ਨੇ ਇਹਨਾਂ ਨਾਲ ਬਹਿ ਕੇ ਸਮਝੌਤਾ ਕੀਤਾ ਔਰ ਸਮਝੌਤੇ ਵਿੱਚ ਇਹ ਸਾਡਾ ਕਲੀਅਰ ਹੈ ਕਿ ਜਿੰਨੀਆਂ ਵੀ ਸਾਡੀਆਂ ਮੰਗਾਂ ਹੈ ਭਾਵੇਂ ਪਹਿਲਾਂ ਦੋ ਪੈਂਡਿੰਗ ਪਈਆਂ ਉਹ ਜਿਹੜੀਆਂ ਭਾਵੇਂ ਹੁਣ ਦੀਆਂ ਮੰਗਾਂ ਹੈ ਇਹ ਤੁਹਾਡੇ ਪਹਿਲ ਦੇ ਅਧਾਰ ਤੇ ਸਮਾਜ ਦੇ ਕੰਮ ਜਿਹੜੇ ਕੀਤੇ ਜਾਣਗੇ ਔਰ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਮੇਂ ਸਿਰ ਇਹ ਜਿਹੜਾ ਮਸਲੇ ਨੂੰ ਹੱਲ ਕਰ ਲਿਆ ਬਾਬਾ ਜੀ ਕਹਿੰਦੇ ਸਾਲ ਹੋ ਗਿਆ ਕੰਮ ਇਹਦਾ ਪੈਂਡਿੰਗ ਜਦੋਂ ਸੰਘਰਸ਼ ਤਾਲਦਾ ਹੈ ਨਾ ਤੇ ਉਦੋਂ ਹੀ ਸਰਕਾਰਾਂ ਦੇ ਪ੍ਰਸ਼ਾਸਨ ਦੇ ਜਿਹੜੇ ਕੰਨ ਖੁੱਲਦੇ ਔਰ ਬਾਬਾ ਜੀ ਬਹੁਤ ਵੱਡੇ ਦਿਲ ਵਾਲੇ ਐ ਜਿਹੜੇ ਸੰਘਰਸ਼ ਕਰਕੇ ਸਮਾਜ ਦੇ ਕੰਮ ਕਰਾ ਰਹੇ ਲੋਕਾਂ ਨੂੰ ਲੱਗਦਾ ਨਹੀਂ ਲੋਕਾਂ ਦੀ ਆਵਾਜ਼ ਚੁੱਕਣਾ ਗਲਤ ਹੈ ਜੀ ਐਸਪੀ ਨੇ ਜਿਹੜਾ ਸੀਐਸਪੀ ਨੇ ਗਲਤ ਬੋਲੇ ਗਲਤ ਬੋਲੇ ਜਿਹੜਾ ਲੋਕਾਂ ਦੀ ਆਵਾਜ਼ ਬਣੂਗਾ ਉਹ ਸਰਕਾਰਾਂ ਦੇ ਵੀ ਸ਼ਾਸਨ ਦੇ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਲੜਕਣਾ ਨਹੀਂਦਾ ਔਰ ਲੜਕਦੇ ਰਹਿਣਾ ਔਰ ਇਹ ਨਹੀਂ ਕਿ ਅੱਜ ਸਾਡੇ ਨਾਲ ਇਦਾਂ ਕੀਤਾ ਤੇ ਕੱਲ ਨੂੰ ਅਸੀਂ ਬਹਿਦਾਂਗੇ ਇਹ ਦਾਅ ਵੀ ਕਰਨਗੇ ਅਸੀਂ ਕਾਹ ਵੀ ਇਹਨਾਂ ਦਾ ਮੂੰਹ ਤੋੜਵਾ ਜਵਾਬ ਦੇਵਾ ਕਿ ਸਮਾਜ ਇਹਨਾਂ ਦੇ ਨਾਲ ਸਤੰਤੁਸ਼ਿਤ ਤੇ ਹੋਏ ਆ ਗੱਲਾਂ ਨਾਲ ਹੀ ਹੋਏ ਆ ਦੇ ਜੇ ਕੰਮ ਹੋਊਗਾ ਤਾਂ ਫੇਰ ਸੰਤੁਸ਼ਟ ਹੋਵਾਂਗੇ ਜੀ ਲਿਖਤੀ ਕਦੋਂ ਇਹਨਾਂ ਨੇ ਦੱਸਿਆ ਤੁਹਾਨੂੰ ਲਿਖਤੀ ਨਹੀਂ ਅਜੇ ਅਜੇ ਤਾਂ ਹੁਣ ਡੀਐਸਪੀ ਸਾਹਿਬ ਨੂੰ ਕੀਤਾ ਕਿ ਡੀਐਸਪੀ ਸਾਹਿਬ ਨੂੰ ਮਿਲਣ ਬਾਅਦ ਮੀਟਿੰਗ ਹੋ ਰਹੀ ਬਾਬਾ ਜੀ ਅਸੀਂ ਲਾਲਪੁਰ ਸਾਹਿਬ ਚੱਲੇ ਬਾਬਾ ਜੀ ਮੀਟਿੰਗ ਕਰਨਗੇ ਔਰ ਜੋ ਇਹਨਾਂ ਦਾ ਪ੍ਰੋਟੋਕਾਲ ਹੋਊਗਾ ਸਾਨੂੰ ਦੱਸਣਗੇ ਨਾਲ ਇਹਨੂੰ ਤੇ ਖੜੇ ਆ ਜੀ ਮਨੇ 100 ਨਿਰਪੈ ਓ ਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਗੁਰੂ ਗਿਆਨਾਤ ਮਹਾਰਾਜ ਕੀ ਜੈ ਮੇਰਾ ਨਾਮ ਬਾਬਾ ਸਨਿਨਾਥ ਜੋ ਬਹੁਤ ਹੀ ਲੰਮੇ ਸਮੇਤ ਬਹੁਤ ਹੀ ਮਸਲੇ ਪੈਂਡਿੰਗ ਚੱਲਦੇ ਪਏ ਸਮਾਜ ਦੇ ਜਿਹਨਾਂ ਮਸਲੇ ਵਿੱਚ ਡੀਸੀਪੀ ਨਾਲ ਆਰਡਰ ਨੂੰ ਮਿਲਿਆ ਗਿਆ ਸੀ ਤੇ ਉਹਨਾਂ ਵੱਲੋਂ ਸਾਨੂੰ ਕਿਹਾ ਗਿਆ ਸੀ ਵੀ ਜਿੰਨੇ ਵੀ ਆ ਤੁਹਾਡੇ ਮਸਲੇ ਨੇ ਸਾਰੇ ਨਜਾਇਜ਼ ਹੈਗੇ ਇਹਨਾਂ ਮਸਲੇ ਦਾ ਕੋਈ ਵੀ ਕੋਈ ਵੀ ਮਤਲਬ ਨਹੀਂ ਪੰਦਾ ਅੱਜ ਉਸੇ ਮਸਲੇ ਦੇ ਵਿੱਚ ਅਸੀਂ ਦਿਨੋਂ ਧਰਨਾ ਲਾਇਆ ਸੀ ਤੇ ਹੁਣਾਂ ਨੂੰ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਜਿੰਨੇ ਵੀ ਤੁਹਾਡੇ ਮਸਲੇ ਨੇ ਜਲਦੋਂ ਜਲਦ ਹੱਲ ਕੀਤੇ ਜਾਣਗੇ ਇਹਰੇ ਵਿੱਚ ਆਪਣਾ ਹਿੰਦੂ ਭਾਈ ਜਥੇ ਦੇ ਬੰਦੇ ਰ ਮੈਂ ਧੰਨਵਾਦ ਕਰਦਾ ਜਥੇਦਾਰ ਬਾਬਾ ਲਾਪ੍ਰੀਤ ਸਿੰਘ ਖਾਲਸਾ ਜੀ ਬਾਬਾ ਮਜੀਦ ਸਿੰਘ ਜੀ ਬਾਬਾ ਜੋਗਾ ਸਿੰਘ ਜੀ ਸਾਡੇ ਗੱਬਰ ਪ੍ਰਧਾਨ ਜੀ ਮੈਂ ਜਿੰਨੇ ਵੀ ਹੋਰ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਕਿੱਦਾਂ ਦੇਖਦੇ ਹੋ ਕਿਉਂਕਿ ਐਸੀ ਭਾਈਚਾਰੇ ਨੂੰ ਕਿਦੋਂ ਵੀ ਹੱਕ ਆਪਣਾ ਲੈਣਾ ਪੈਦਾ ਧਰਮ ਦਾ ਬਰਸਨ ਕਰਕੇ ਮੈਂ ਕਹਿੰਦਾ ਉਤਸ਼ਾਹ ਪ੍ਰਸ਼ੰਸਾ ਕਰਦਾ ਦੇਖੋ ਜੀ ਇਹਨਾਂ ਦੇ ਧੌਂ ਦੇ ਵਿੱਚ ਇੱਕ ਇਹੋ ਜਿਹਾ ਜਾਤੀਵਾਦ ਦਾ ਕਿੱਲਾ ਫਸਿਆ ਸਾਨੂੰ ਕਿ ਇਨਸਾਨ ਹੀ ਨਹੀਂ ਸਮਝਦੇ ਸਾਨੂੰ ਇੱਕ ਇੱਕ ਕੀੜੇ ਮਕੋੜੇ ਸਮਝਦੇ ਨੇ ਜਿੱਦਾਂ ਕੋਈ ਖਰਾਬ ਚੀਜ਼ ਹੁੰਦੀ ਆ ਬੇਸ਼ਤ ਚੀਜ਼ ਹੁੰਦੀ ਆ ਉਹ ਸਾਨੂੰ ਸਮਝ ਦੇਣਾ ਉਸੇ ਕਰਕੇ ਇਹਨਾਂ ਨੂੰ ਪਤਾ ਵੀ ਇੰਨਾ ਕੋਈ ਪ੍ਰੋਚ ਨਹੀਂ ਹੈਗੀ ਸਾਡੇ ਕੋਲ ਕੋਈ ਪੋਲੀਟਿਕਲ ਹਾਰ ਮੁੱਕ ਕੇ ਸਾਡੇ ਕੋਲ ਐਂਡਲੈਸ ਸੰਗ੍ਰਸ਼ ਕੀ ਬੰਦਾ ਤਰਨਾ ਜਦੋਂ ਅਸੀਂ ਕਚਾਰੀ ਚੋਂਗ ਜਾਂ ਕੋਈ ਵੀ ਇੰਜਾਮ ਕਰਦੇ ਨੇ ਫਿਰ ਇਹਨਾਂ ਨੂੰ ਸਾਡੇ ਸਮਾਜ ਦਾ ਫਿਰ ਸਾਨੂੰ ਕਹਿੰਦੇ ਤੁਸੀਂ ਸਾਡੇ ਭਰਾ ਦੇ ਤੁਸੀਂ ਸਾਡੇ ਵੀਰ ਦੇ ਤੁਸੀਂ ਸਾਡੇ ਪੁੱਤਰ ਦੇ ਅੱਗੋਂ ਪਿੱਛੋਂ ਸਿਮਰ ਵੀ ਸਭ ਜਾਤੀਵਾਦ ਜੋ ਵੀ ਹੋ ਰਿਹਾ ਜੀ ਉਹਨੇ ਪੀਰ ਸ਼ਾਸਤ ਦਵਾਇਆ ਹੈ ਹੁਣ ਇਹੋ ਵਿਸ਼ਵਾਸ ਦਵਾਇਆ ਗਿਆ ਹੈ ਵੀ ਜਲਦ ਰੋ ਜਲ ਜਿੰਨੇ ਵੀ ਤੁਹਾਡੇ ਮਸਲੇ ਨੇ ਕਾਰਵਾਈ ਕੀਤੀ ਜਾਏਗੀ ਹੁਣ ਅਸੀਂ ਡੀਸੀਪੀ ਨਾਲ ਐਡਰਸ ਸਾਹਮਣੋਂ ਮਿਲਾਂਗੇ ਠੀਕ ਹੈ ਫਿਰ ਉਹਨਾਂ ਤੋਂ ਬਾਅਦ ਜੋ ਵੀ ਅਗਲੀ ਰਣਨੀਤੀ ਹੋਗੀ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਤੇ ਫਿਰ ਉਸੇ ਹਿਸਾਬ ਨਾਲ ਕਰਾਂਗੇ ਬੋਲੇ ਸੋਨਰ ਪਾ ਭਗਮਾਰ ਵਾਲਮੀ ਜੀ ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਉਡਾਲਾ ਗੁਰੂ ਕੇ ਬੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸਰਵਦਾਤ ਹੁਣ ਦੇ ਨਾਤੇ ਅੱਜ ਜੋ ਕਚਹਿਰੀ ਚੌਂਕ ਦੇ ਵਿੱਚ ਭਗਵਾਨ ਵਾਲਮੀਕੀ ਵੀਰ ਸੈਨਾ ਵੱਲੋਂ ਜਿਹੜਾ ਬੰਦ ਕਰਕੇ ਕਾਲ ਰੱਖੀ ਗਈ ਸੀ ਉਹਦੇ ਵਿੱਚ ਸਾਡੇ ਬਾਬਾ ਸ੍ਰੀ ਸੁਸਾਇਟੀ ਨੂੰ ਜਿਹੜਾ ਐਡੀਸਿਟੀ ਕਰਾਇਮ ਨੇ ਕੁਝ ਗਲਤ ਸ਼ਬਦ ਬੋਲੇ ਸੀ ਉਹਦੇ ਵਿੱਚ ਅੱਜ ਜਿਹੜੇ ਅਫਸਰ ਸਾਹਿਬਾਨਾਂ ਨੇ ਸਾਰਿਆਂ ਨੇ ਜਿਹੜਾ ਵਾ ਉਸ ਚੀਜ਼ ਤੇ ਜਿਹੜਾ ਵਾ ਰੋਸ ਪ੍ਰਗਟਾਇਆ ਗਿਆ ਵਾ ਜਥੇਬੰਦੀਆਂ ਵੀ ਸਾਰੀਆਂ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਔਰ ਨਿਹੰਗ ਸਿੰਘ ਜਥੇਬੰਦੀਆਂ ਵੀ ਸਾਡੀਆਂ ਇਕੱਠੀਆਂ ਹੋਈਆਂ ਔਰ ਖਾਸ ਕਰਕੇ ਸਾਡੇ ਬਾਬਾ ਲਖਪ੍ਰੀਤ ਸਿੰਘ ਜੀ ਜਿਹੜੇ ਨੰਦਪੁਰ ਸਾਹਿਬ ਤੋਂ ਚੇਚੇ ਤੋਂ ਆਏ ਨੇ ਤੇ ਸਾਡੇ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ ਤੋਂ ਔਰ ਸਾਡੀਆਂ ਵਾਲਮੀਕ ਜਥੇਬੰਦੀਆਂ ਜਿੰਨੀਆਂ ਵੀ ਆ ਇਥੇ ਇਕੱਤਰ ਹੋਈਆਂ ਨੇ ਔਰ ਸਾਰਿਆਂ ਦੇ ਵਿੱਚ ਆ ਆਲ ਇੰਡੀਆ ਹੋਮਰ ਰਾਈਟ ਵੱਲੋਂ ਵੀ ਜਿਹੜਾ ਵਾ ਪੂਰਨ ਸਮਰਥਨ ਦਿੱਤਾ ਗਿਆ ਉਹਨਾਂ ਦੇ ਵੀ ਨਮਾਇंदे ਇਥੇ ਪਹੁੰਚੇ ਨੇ ਔਰ ਸਾਰਿਆਂ ਦੇ ਜਿਹੜੇ ਵਿੱਚ ਅਫਸਰ ਸਾਹਿਬਾਨਾਂ ਨੇ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਮਸਲੇ ਵੀ ਲਟਕ ਰਹੇ ਸੀ ਉਹਨਾਂ ਨੂੰ ਜਿਹੜਾ ਵਾ ਤੁਰੰਤ ਹੱਲ ਕਰਨ ਦਾ ਜਿਹੜਾ ਵ ਉਹ ਵੱਖ-ਵੱਖ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ ਔਰ ਜਿਹੜਾ ਬਾਬਾ ਸਣੀ ਸੋਤਾ ਜੀ ਨਾਲ ਜਿਹੜੀ ਅਫਸਰ ਨੇ ਬਧੀ ਕੀਤੀ ਸੀ ਉਹਦੇ ਵਿੱਚ ਜਿਹੜਾ ਵ ਉਹਨਾਂ ਨੇ ਗਲਤੀ ਵੀ ਆਪਣੀ ਅਰਲਾਈਜ਼ ਕੀਤੀ ਆ ਔਰ ਇਹਨਾਂ ਤੀਜਾ ਨੂੰ ਦੇਖਦੇ ਹੋਏ ਸਾਰੀਆਂ ਜਥੇਬੰਦੀਆਂ ਨੇ ਫਿਰ ਜਿਹੜਾ ਵ ਉਹ ਜਿਹੜਾ ਧਰਨਾ ਪ੍ਰੋਟੈਸਟ ਜਿਹੜਾ ਵ ਉਹਨੂੰ ਜਿਹੜਾ ਰੱਦ ਕੀਤਾ ਗਿਆ ਵ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਤਾੜਨਾ ਕਰਨੀ ਚਾਹੁੰਦੇ ਆ ਕਿ ਜਦੋਂ ਵੀ ਸਾਡੇ ਵਾਲਮੀਕੀ ਸੰਸਥਾ ਦੇ ਨਮਾਅ ਦੇ ਜਾ ਸਾਡੀਆਂ ਸਿੱਖ ਜਥੇਬੰਦੀਆਂ ਤੇ ਨਮਾਇਦੇ ਜਦੋਂ ਵੀ ਕਿਸੇ ਕੰਮ ਵਾਸਤੇ ਆਉਂਦੇ ਆ ਜੇਕਰ ਅੱਗੇ ਤੋਂ ਕਿਸੇ ਅਫਸਰ ਨੇ ਕੋਈ ਇਹੋ ਜਿਹੀ ਸ਼ਬਦ ਜੋਜ ਕੀਤਾ ਜਾਂ ਕੋਈ ਇਹੋ ਜਿਹੀ ਗੱਲ ਕਹੀ ਜੋ ਕੇ ਉਹਨਾਂ ਦੇ ਮਨ ਨੂੰ ਖੇਸ ਪਹੁੰਚੀ ਤਾਂ ਔਨਸ ਅਮਾਰੇ ਸਮੇਂ ਦੇ ਵਿੱਚ ਜਿਹੜਾ ਵਾ ਸਿੱਖਾ ਸੰਘਰਸ਼ ਕੀਤਾ ਜਾਏਗਾ ਇਹਨਾਂ ਜਿਹੜੇ ਸ਼ਬਦਾਂ ਦੇ ਨਾਲ ਸਮਾਪਤੀ ਕਰਦੇ ਹਾਂ ਜੀ ਵਾਇਲੋ ਪ੍ਰਸ਼ਾਸਨ ਨੇ ਤੁਹਾਡੀ ਮੰਗ ਲਈ ਸੀ ਕਿ ਰੋਜ਼ ਦਾ ਡਾਟਾ ਨਮਾਤਰਸ਼ਨ ਲਿਖਿਆ ਗਿਆ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੰਨਿਆ ਗਿਆ ਉਹਦੇ ਬਾਰੇ ਕੀ ਗੱਲ ਹੈ देखो जी ਗੱਲ ਇਦਾਂ ਹੀ ਆ ਵੀ ਪਹਿਲਾਂ ਕੋਈ ਵੀ ਨਹੀਂ ਜੀ ਮੰਨਦਾ ਆਪਾਂ ਵੇਖਦੇ ਹੀ ਆਏ ਆ ਕਿ ਪਹਿਲਾਂ ਕੋਈ ਨਹੀਂ ਮੰਨਦਾ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਇੱਥੇ ਆ ਕੱਟ ਹੋਣਾ ਵਾ ਇੱਥੇ ਇਹਨਾਂ ਦਾ ਅਫਸਰਾਂ ਦਾ ਪੇਟ ਸਿਆਪਾ ਹੋਣਾ ਵਾ ਫੇਰ ਇਹਨਾਂ ਦੀਆਂ ਅੱਖਾਂ ਖੁੱਲਦੀਆਂ ਜੀ ਜੇਕਰ ਇਹ ਪਹਿਲਾਂ ਮੰਨਦੇ ਹੁੰਣ ਤਾਂ ਧਰਨੇ ਪ੍ਰੋਟੈਸਟ ਕਰਨ ਦੀ ਲੋੜ ਨਹੀਂ ਪੈਂਦੀ ਕਿਉਂਕਿ ਜਿੰਨੇ ਵੀ ਕੰਮ ਆ ਸਾਡੇ ਹੁਣ ਵੀ ਅਫਸਰ ਕਹਿੰਦੇ ਕਿ ਤੁਹਾਡੇ ਕੰਮ ਹੋਣ ਵਾਲੇ ਆ ਤੇ ਪਹਿਲਾਂ ਵੀ ਅਸੀਂ ਇਹਨਾਂ ਨੂੰ ਇਹੋ ਕਹਿ ਰਹੇ ਹਾਂ ਕਿ ਕੰਮ ਸਾਡੇ ਹੋਣ ਵਾਲੇ ਆ ਤੇ ਉਹ ਕਰ ਦਿਓ ਸਾਹਿਬ ਜੀ ਦੱਸਿਆ ਜਾ ਰਿਹਾ ਵੀ 1 ਸਾਲ ਤੋਂ ਪੈਜੇ ਇਹ ਕੰਮ ਆ ਉਹ ਹੁਣ ਉਹਨਾਂ ਨੇ ਕੀ ਕਿਹਾ ਵਾ ਵੀ ਹੋ ਜਾਣਗੇ ਨਾ ਹਾਂਜੀ ਜਿਹੜੇ ਸਾਲ ਤੋਂ ਪਹਿਲਾਂ ਪਹਿਲਾਂ ਤੇ ਕੰਮ ਹੀ ਉਹ ਵੀ ਅੱਜ ਇਹਨਾਂ ਨੇ ਮੰਨਿਆ ਜੀ ਵੀ ਅਸੀਂ ਕਰਵਾ ਕੇ ਦਿੰਦੇ ਆ ਜੀ ਵੱਖ-ਵੱਖ ਅਫਸਰਾਂ ਦੀਆਂ ਡੂਰੀਆਂ ਲਗਾਈਆਂ ਗਈਆਂ ਜੀ ਤਾਂ ਤੁਸ ਤੋਂ ਹਾਂਜੀ ਬਿਲਕੁਲ ਹਾਲ ਦੀ ਘੜੀ ਤੇ ਅਸੀਂ ਜਿਹੜੇ ਤਰੀਕੇ ਨਾਲ ਇਹਨਾਂ ਨੇ ਕਿਹਾ ਵਾ ਕੰਮ ਕਰ ਦੇਣਗੇ ਤੇ ਬਹੁਤ ਵਧੀਆ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਪ੍ਰੋਟੈਸਟ ਰੁਕਣ ਵਾਲਾ ਨਹੀਂ ਆ ਚਾਹੇ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਫਿਰ ਸਾਨੂੰ ਕਹੇਗਾ ਉਹ ਰੁਕਿਆ ਨਹੀਂ ਜਾਏਗਾ ਜੀ ਰਾਣਾ ਪ੍ਰਿਆਸਨ ਛਾਤਰੀ ਐ ਮੈਂ 올 ਇੰਡੀਆ ਹਿਊਮਨ ਰਾਈਟਸ एंटी क्राइमिंग नेशनल प्रेसिडेंट है मैं सनी वीर ਦਾ ਪੂਰਾ ਸਮਰਥਨ ਕਰਦਾ ਨਾਲ ਸਾਰੇ ਮੀਡੀਆ ਦਾ ਬਹੁਤ ਬਹੁਤ ਸਤਿਕਾਰ ਜਿਹੜਾ ਆਪਣੇ ਬਾਵਾ ਸਾਹਿਬ ਅੰਮੇਰ ਕਰਦਾ ਚੌਥਾ ਥੰਮ ਹੈ ਜਿਨਾਂ ਨੇ ਆਪਣੀ ਆਵਾਜ਼ ਉਠਾਈ ਹੈ ਪੁਲਿਸ ਪ੍ਰਸ਼ਾਸਨ ਵੱਲ ਆਸ਼ਵਾਸਨ দেয়া ਗਿਆ ਹੈ ਆਰ ਤਰੀਕ ਦਾ ਸਮਾਂ ਲਿਆ ਗਿਆ ਹੈ ਕਿ ਪੂਰੀ ਮਦਦ ਕੀਤੀ ਜਾਊਗੀ ਸਾਰੀ ਜਿਹੜੇ ਆਪਣੇ ਧਾਰਮਿਕਾਂ ਤੇ ਜਾਤੀਵਾਦ ਹੋ ਰਹੀ ਹੈ ਮੰਦਿਰਾਂ ਤੇ ਹੋ ਰਹੀ ਹੈ ਅਟੈਕ ਹੋ ਰਹੇ ਹਨ ਭਗਵਾਨ ਦੇ ਨਾਮ ਤੇ ਬਲੇਮ ਕਰਦੇ ਲਚਾਂਦੇ ਮੇਰੇ ਸਾਰਿਆਂ ਦੇ ਸਾਰੇ ਇਕਜੁੱਟ ਹੋ ਕੇ ਕੰਪਰੇਡੀਆਂ ਵਿਰੋਧੀਆਂ ਨੂੰ ਰੋਕੋ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਸਾਰੇ ਮੀਡੀਆ ਵਾਤਾ ਬਹੁਤ ਬਹੁਤ ਧੰਨਵਾਦ ਜਲੋ ਧੰਨਵਾਦ ਕਰਦਾ